ਸਾਂਝੀ ਗੱਲ ਕਰ ਲਈਏ ਬਹੁਤ ਹੀ ਡੂੰਗੀ ਸਖ ਜੜੀਆ ਉਹ ਇਨਾਹੜਾ ਦੇ ਕਾਰਨ ਪੰਜਾਬ ਦੇ ਲੋਕਾਂ ਤੇ ਮਾਰੀ ਗਈ ਜੇ ਮੈਂ ਗੱਲ ਕਰਾਂ ਸ਼ੁਰੂਆਤੀ ਦੌਰ ਦੀ ਅਗਸਤ ਦੇ ਮਹੀਨੇ ਜਿਹੜੇ ਫੜਾ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕਪੂਰਥਲਾ ਜ਼ਿਲ੍ਹੇ ਤੋਂ ਸ਼ੁਰੂ ਹੁੰਦੀ ਆ ਮੈਂ ਦੇਖ ਰਿਹਾ ਸੀ ਕਪੂਰਥਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਥੋਂ ਦੇ ਚੁਣੇ ਹੋਏ ਨੁਮਾਇंदे ਜਿਹੜੇ ਉਹ ਲਗਾਤਾਰ ਉਦੋਂ ਹੀ ਉਹਨਾਂ ਨੇ ਜਿਹੜੀ ਆ ਉਥੇ ਰਾਹਤ ਕਾਰਜਾਂ 'ਤੇ ਜੁਟ ਗਏ ਸੀ ਲੱਗ ਗਏ ਸੀ ਔਰ ਉਸ ਸਮੇਂ ਤੋਂ ਲਗਾਤਾਰ ਮੇਰਾ ਕਹਿਣ ਦਾ ਭਾਵ ਆ ਕਿ ਅਗਸ ਮਹੀਨੇ ਤੋਂ ਹੀ ਕਿਤਨਾ ਕਿਤੇ ਹੜ੍ਹਾਂ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ ਥੋਗੀ ਜਿਹਨੇ ਆ ਕੇ ਸਤੰਬਰ ਦੇ ਅੰਦਰ ਅਗਸ ਦੇ ਐਂਡ ਦੇ ਅੰਦਰ ਭਾਰੀ ਤਬਾਹੀ ਜਿਹੜੀ ਆ ਉਹ ਪੰਜਾਬ ਚ ਮਚਾਈ ਪੰਜਾਬ ਜਾਣ ਦਾ ਸਰ ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਸਾਡੇ ਗੁਆਂਡੀ ਸੂਬੇ ਜਿਹੜੇ ਕਿ ਪਹਾੜੀ ਖੇਤਰ ਇਦਾਂ ਦਾ ਬਹੁਤ ਵੱਡਾ ਪਹਾੜੀ ਖੇਤਰਾ ਜਿਵੇਂ ਮੈਂ ਗੱਲ ਕਰਾ ਹਿਮਾਚਲ ਦੀ ਜੰਮੂ ਕਸ਼ਮੀਰ ਦੀ ਉਹਨਾਂ ਜ਼ਿਲ੍ਹਿਆਂ ਦੇ ਅੰਦਰ ਉਹਨਾਂ ਸਟੇਟਾਂ ਦੇ ਅੰਦਰ ਬਹੁਤ ਭਾਰੀ ਬਾਰਸ਼ ਜਿਹੜੀ ਆ ਪਿਛਲੇ ਸਮੇਂ ਜੁਲਾਈ ਚ ਪਈ ਅਗਸਤ ਚ ਪਈ ਉਹਦੇ ਕਰਕੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਜਿਹੜੇ ਹੜ੍ਹ ਆਏ ਨੇ ਕਈ ਸਾਥੀ ਸਾਡੇ ਕਹਿ ਰਹੇ ਸੀਗੇ ਕਿ ਜੀ ਪਾਣੀ ਘਟ ਛੱਡਿਆ ਪਾਣੀ ਵੱਧ ਛੱਡਿਆ ਉਹਦੇ ਕਰਕੇ ਹੜ ਆ ਗਏ ਪਰ ਲੇਕਿਨ ਮੈਂ ਉਹਨਾਂ ਸਾਥੀਆਂ ਨੂੰ ਦੱਸਣਾ ਚਾਹਣਾਗਾ ਕਿ 15-15 ਫੁੱਟ ਰੇਤ ਕਿੱਥੋਂ ਆਈ ਫਿਰ 10-10 ਫੁੱਟ ਰੇਤ ਕਿੱਥੋਂ ਆਈ ਫਿਰ ਜੇਕਰ ਉਹ ਚੰਦ ਨਦੀਆਂ ਨੂੰ ਜੇ ਤੁਹਾਡੀ ਗੱਲ ਮੰਨ ਲਈਏ ਚੰਦ ਨਦੀਆਂ ਨੂੰ ਪੱਟ ਵੀ ਲੈਂਦੇ ਉਹਨਾਂ ਦੀ ਡੀਸੈਂਟਿੰਗ ਵੀ ਕਰ ਲੈਂਦੇ ਤੁਹਾਡੀ ਗੱਲ ਮੰਨ ਲਈਏ ਫਿਰ ਐਡਾ ਵੱਡਾ ਰੇਤ ਕਿਸਾਨ ਦੇ ਖੇਤ ਵਿੱਚ ਕਿਵੇਂ ਆਇਆ ਅੱਜ ਜੇਕਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾ ਜਿਸ ਦਾ ਖੇਤ ਉਸ ਦੀ ਰੇਤ ਉਹ ਇਸ ਗੱਲ ਦਾ ਐਵੀਡੈਂਸ ਆ ਸਰ ਇਸ ਗੱਲ ਦੀ ਗਵਾਹੀ ਆ ਸਪੀਕਰ ਸਾਹਿਬ ਕਿ ਪੰਜਾਬ ਦੇ ਅੰਦਰ ਜਿਹੜੀ ਹੜ੍ਹ ਦੇ ਤਬਾਹੀ ਜਿਹੜੀ ਹੋਈ ਆ ਉਹ ਸਿੱਧਾ ਉਹਦਾ ਕਨੈਕਸ਼ਨ ਪਹਾੜਾਂ ਦੇ ਨਾਲ ਆ ਸਿੱਧਾ ਉਹਦਾ ਕਨੈਕਸ਼ਨ ਦਰਿਆਵਾਂ ਦੇ ਨਾਲ ਆ ਦਰਿਆਵਾਂ ਪਹਾੜਾਂ ਤੋਂ ਦਰਿਆਵਾਂ ਦੇ ਹੁੰਦਾ ਹੋਇਆ ਪਾਣੀ ਜਿਹੜਾ ਉਹ ਪੰਜਾਬ ਤੋਂ ਹੁੰਦਾ ਹੋਇਆ ਅੱਗੇ ਜਾ ਕੇ ਉਹਨੇ ਪਾਕਿਸਤਾਨ ਤੱਕ ਮਾਰ ਕੀਤੀ ਆ ਪਾਕਿਸਤਾਨ ਦੇ ਵੀ ਕਾਫੀ ਸਾਰਾ ਜਿਹੜਾ ਉੱਥੇ ਜਾ ਕੇ ਹੜ੍ਹਾਂ ਨੇ ਤਬਾਹੀ ਮਚਾਈ ਆ ਪਰ ਲੇਕਿਨ ਜੇ ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਪਹਿਲਾਂ ਤਾਂ ਲੰਬਾ ਸਮਾ ਉਹਨਾਂ ਨੂੰ ਲੱਗਦਾਗਾ ਇਸ ਗੱਲ ਕਰਨ ਦੇ ਲਈ ਕਿ ਪੰਜਾਬ ਨਾਲ ਹਮਦਰਦੀ ਕਿਉਂ ਨਾ ਪ੍ਰਗਟ ਕੀਤੀ ਜਾਵੇ ਲਗਾਤਾਰ ਸਪੀਕਰ ਸਾਹਿਬ 9 ਸਤੰਬਰ ਨੂੰ ਯਾਨੀ ਲਗਭਗ 1 ਮਹੀਨੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚ ਆਉਂਦੇ ਨੇਗੇ ਪਰ ਲੇਕਿਨ ਫਿਰ ਵੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦਾਂ 'ਚ ਹਿੱਸਾ ਪਾਉਣ ਦੀ ਬਜਾਏ ਆ ਕੇ ਕੀ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੀ ਮੈਂ ਰਾਸ਼ੀ ਜੜੀ ਦੇ ਕੇ ਚੱਲਿਆਂਗਾ ਮੈਨੂੰ ਅਫਸੋਸ ਆ ਕਿ ਅੱਛਾ ਹੁੰਦਾ ਉਹ ਲਾਡੀ ਜਿਹੜਾ 9 ਸਾਲ ਦਾ ਮਾਰਿਆ ਗਿਆ ਜਿਹਦੇ ਪਿਤਾ ਦਾ ਨਾਮ ਬਾਗ ਪਿੰਡ ਕੌਲੀਆਂ ਦਾ ਰਹਿਣ ਵਾਲਾ ਪਠਾਨਕੋਟ ਜ਼ਿਲ੍ਹੇ ਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ ਚ ਗਏ ਸੀ ਉਹ ਲੱਛੂ ਉਹ ਮੀਨਾ ਮੀਨੂ ਸਪੀਕਰ ਸਾਹਿਬ ਕਿੱਡਾ ਭਿਆਨਕ ਹਾਦਸਾਗਾ ਤਿੰਨ ਬੱਚੇ ਲਾਡੀ ਲੱਛੂ ਤੇ ਮੀਨੂ ਇੱਕੋ ਬਾਗ ਦੇ ਪਿਤਾ ਦਾ ਨਾਮ ਬਾਗ ਆ ਉਹ ਤਿੰਨ ਬੱਚੇ ਜਿਹੜੇ ਖੜਾ ਚੁਰਣ ਗਏ ਮਾਰੇ ਗਏ ਉਹਨਾਂ ਦੇ ਪਸ਼ੂ ਤਬਾਹ ਹੋ ਗਏ ਕਿਉਂਕਿ ਗੁੱਜਰ ਬਰਾਦਰੀ ਨੂੰ ਬਲਾਉਂ ਕਰਦੇ ਸੀ ਪਸ਼ੂਆਂ ਦਾ ਕੰਮ ਕਰਦੇ ਸੀ ਪਰ ਅਫਸੋਸ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਜੇ ਬਾਗ ਨੂੰ ਬੁਲਾ ਲੰਦੇ ਬੁਲਾ ਕੇ ਗੱਲ ਨਾਲ ਲਾ ਲੰਦੇ ਸ਼ਾਇਦ ਉਹਦੇ ਅਥਰੂ ਪੂੰਝਣ ਦਾ ਥੋੜਾ ਬਹੁਤਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਰ ਜਾਂਦੇ ਪਰ ਲੇਕਿਨ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਉਸ ਬਾਗ ਦੇ ਪਰਿਵਾਰ ਦੇ ਲਈ ਜਾਂ ਉਸ ਕੇਸ਼ਵ ਦੇ ਲਈ ਨਹੀਂ ਬੋਲਿਆ ਜਿਹਦੀ ਉਮਰ ਮਹਿਜ 12 ਸਾਲ ਅਸਰ ਇਹ ਕੇਸ਼ਵ ਨਾਂ ਦਾ ਵਿਅਕਤੀ ਬੱਚਾ ਜਿਹਦਾ ਪਿੰਡ ਰਾਜਪੁਰਾਗਾ 12 ਸਾਲ ਦੀ ਉਮਰ ਦੇ ਅੰਦਰ ਇਹ ਸਾੜਾ ਦਾ ਸ਼ਿਕਾਰ ਹੋ ਗਿਆ ਸਾਹਲ ਬਹੁਤ ਛੋਟੀ ਉਮਰ ਦਾ ਸਪੀਕਰ ਸਾਹਿਬ 7 ਸਾਲ ਦੀ ਉਮਰ ਦਾ ਇਸ ਖੜਨਾ ਦਾ ਸ਼ਿਕਾਰ ਹੋ ਗਿਆ ਮੈਂ ਛੋਟਾ ਡਾਟਾ ਇਸ ਲਈ ਪੇਸ਼ ਕਰ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਦੇ ਅੰਦਰ ਜਦੋਂ ਅਰਥ ਕੋਈ ਕਾਇਆ ਅਫਗਾਨਿਸਤਾਨ ਦੇ ਅੰਦਰ ਅਥ ਕੋਈ ਕਾਇਆ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਚੰਦ ਮਿੰਟਾਂ ਚ ਹਮਦਰਦੀ ਵੀ ਪ੍ਰਗਟ ਕਰਤੀ ਔਰ ਨਾਲ ਦੀ ਨਾਲ ਰਲੀਫ ਪੈਕੇਜ ਵੀ ਭੇਜਤਾ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ afghanistan ਦੀ Taliban ਸਰਕਾਰ ਨੂੰ ਚੰਦ ਘਟਿਆਂ ਚ ਮਦਦ ਵੀ ਬਚਾਉਂਦੀ ਆ ਤੇ ਹਮਦਰਦੀ ਵੀ ਬਰਕਰਾਰ ਕਰਦੀ ਆ ਪੰਜਾਬ ਉਹ ਸੂਬਾ ਕਾ ਜਿਹਨੇ 1961 ਦੀ ਗੱਲ ਕਰ ਲਈਏ 1962 ਦੀ ਗੱਲ ਕਰ ਲਈਏ 1963 ਦੀ ਗੱਲ ਕਰ ਲਈਏ ਸਪੀਕਰ ਸਾਹਿਬ 1971 ਦੀ ਗੱਲ ਕਰ ਲਈਏ ਇਹਨਾਂ ਸਾਰੀਆਂ جنگਾਂ ਦੇ ਅੰਦਰ ਦੇਸ਼ ਦਾ ਸਾਥ ਇੱਕ ਠੋਕ ਕੇ ਦਿੱਤਾ ਪੰਜਾਬ ਦੇ ਲੋਕਾਂ ਨੇ ਇੱਕ ਠੋਕ ਕੇ ਸਾਥ ਦਿੱਤਾ ਮੇਰਾ ਆਪਣਾ ਪਿਤਾ ਮੇਰਾ ਆਪਣਾ ਪਿਤਾ ਸਰਦਾਰ ਬੀਰ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ ਉਹਨਾਂ ਨੇ 1962 ਦੀ ਜੰਗ ਵੀ ਲੜੀ 1971 ਦੀ ਜੰਗ ਵੀ ਲੜੀ ਔਰ ਦੇ ਮੇਰਾ ਕਹਿਣ ਦਾ ਪਾਵਾ ਕਿ ਸਾਡੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ ਪੰਜਾਬ ਦੇ ਨਾਲ ਧਗਾ ਕਮਾਇਆ ਪੰਜਾਬ ਦੀ ਪਿੱਠ ਸੁਰਾ ਮਾਰਿਆ ਆ ਹੁਣੇ ਹੀ ਛੱਡ ਦਿਓ ਪੁਰਾਣੀਆਂ ਗੱਲਾਂ ਨੂੰ 62 ਨੂੰ ਛੱਡ ਦਿਓ 71 ਨੂੰ ਛੱਡ ਦਿਓ پیڑ نو چڑ دے بھول جو ہوں جدو مئی پاکستان چی اپنی کھڑی ہوئی تو اس کی ہویا کس طرح پٹانکوٹ میرے یاد آ میں لال چند کتارو چک جیسا کھے آ رہے کیا دیکھ ہیں ایک کلومیٹر تو سامنے ڈرون جڑا جا رہے گا وہ یو پی چ نہیں جا رہا سا بہار چ نہیں جا گا وہ کتھے آ رہے سی وہ پٹھانکوٹ چاہیے وہ کتنے آ رہا سا فروز پر دے پڑھنا تے آ رہا سی گا وہ کتے آ رہا سی گا بٹھنڈا دے پڑھنا تے آ رہا سی گا یعنی کہ چھاتی دے گولیاں کھان لئی پنجاب آ پر جدو پنجاب تے آبتا ہی تا دیش دے پردھار منتری صاحب نے ساڑھا ایک ویڈی سنیا اور سوڑا سا کروڑ رپیا اناؤنس کر کے چلے گئے بہت سارے ساتھی سوال اٹھاؤں دے لیں گے کئی بات بھی اٹھاؤں گے میں تو کہ جی سوڑا کروڑ چو کنے پیسے آگئے آ میرے کوئی انکڑا پہ آگا ایک بھی پیسہ آج 1 ਰੁਪਿਆ ਨਾਟ ਅ ਸਿੰਗਲ ਪੈਣੀ ਹੁਣ ਤੱਕ ਪੰਜਾਬ ਦੇ ਖਜ਼ਾਨੇ ਚ ਉਹ 1600 ਕਰੋੜ ਰੁਪਏ ਚ ਨਹੀਂ ਆਈ ਮੇਰੇ ਸਾਥੀ ਮੈਂ ਦੇਖ ਰਿਆ ਉਹ ਲਿਖਣ ਲੱਗੇ ਨੇ ਕਿ ਅਸੀਂ ਜਵਾਬ ਦੇਵਾਂਗੇ ਮੈਂ ਹੁਣ ਹੀ ਦੇ ਦੱਸ ਦਨਗਾ ਕਿ ਬਾਦਸ਼ਾਹ ਦਰੌਲਾ ਪਾਜੇ ਵਾਕ ਆਊਟ ਕਰਕੇ ਚਲੇ ਜਾਣ ਜਿਹੜਾ 241 ਕਰੋੜ ਦੀ ਗੱਲ ਕਰਦੇ ਨੇਗੇ ਉਹ 481 ਕਰੋੜ ਰੁਪਿਆ ਪਲੀਜ਼ ਲਿਖ ਲੋ ਤੁਹਾਨੂੰ ਕਿਉਂਕਿ ਭਾਰਤੀ ਜਨਤਾ ਪਾਰਟੀ ਤੁਸੀਂ ਪਟਕਟ ਕਰਨਾਗਾ ਭਾਰਤੀ ਜਨਤਾ ਪਾਰਟੀ ਤੁਸੀਂ ਗੱਲ ਕਰ ਲਈਆਂ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਤਾਂ ਹੈ ਨਹੀਂ ਇੱਥੇ ਹੈ ਕਿ ਨਹੀਂ ਭਾਰਤੀ ਜਨਤਾ ਪਾਰਟੀ ਦਾ ਨਵੰਬਰ ਹੈ ਦਿਓ ਤਾਂ ਪਹਿਲੇ ਹੀ ਆਲਰੇਡੀ ਚਲੇ ਗਿਆ ਮੈਨੂੰ ਪਤਾਗਾ ਕਿ ਕਾਂਗਰਸ ਪਾਰਟੀ ਨੇ ਬੀਜੇਪੀ ਨੂੰ ਪਟਕਟ ਕਰਨਾਗਾ ਤਾਂ ਹੁਣੇ ਲਿਖ ਲੋ ਹੁਣੇ ਲਿਖ ਲੋ ਕਿ ਜਿਹੜਾ 481 ਕਰੋੜ ਰੁਪਏ ਦੀ ਗੱਲ ਕਰਦੇ ਨੇਗੇ ਉਹ 481 ਕਰੋੜ ਰੁਪਏ ਜਦੋਂ 1 ਫਰਵਰੀ 2025 ਨੂੰ ਤੁਸੀਂ ਤੁਸੀਂ ਬੋਲਣਾ ਹੈ ਤੁਸੀਂ ਪ੍ਰਗਟ ਸਿੰਘ ਜੀ ਤੁਸੀਂ ਬੋਲੋ ਇੱਧਰ ਜੀਮਾ ਜੀ ਇੱਧਰ ਤੁਸੀਂ ਤੁਸੀਂ ਬੋਲਣਾ ਪ੍ਰਗਟ ਸਿੰਘ ਜੀ 1 ਫਰਵਰੀ 1 ਫਰਵਰੀ 2025 ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ ਉਸ ਦੇ ਅੰਦਰ ਡਿਸਾਸਟਰ ਮੈਨੇਜਮੈਂਟ ਤੇ ਕਿੰਨੇ ਪੈਸੇ ਰੱਖੇ ਜਾਂਦੇ ਨੇ 481 ਕਰੋੜ ਰੁਪਏ 481 ਕਰੋੜ ਰੁਪਏ ਰੱਖੇ ਜਾਂਦੇ ਨੇ ਉਹ ਕਹਿੰਦੇ ਪੰਜਾਬ ਲਈ ਨਹੀਂ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਪੰਜਾਬ ਲਈ ਨਹੀਂ ਪੂਰੇ ਦੇਸ਼ ਭਰ ਦੇ ਅੰਦਰ ਉਹ ਪੈਸਿਆਂ ਦਾ ਵੰਟਨ ਹੁੰਦਾਗਾ ਉਹ ਪੈਸੇ ਜਿਹੜੇ ਦੇ ਬੰਡੇ ਜਾਂਦੇ ਨੇ ਕਿ ਉਹ ਹਿਮਾਚਲੂ ਵੀ ਮਿਲਦੇ ਨੇ ਉਹ ਰਣਾਚਲ ਪ੍ਰਦੇਸ਼ ਨੂੰ ਵੀ ਮਿਲਦੇ ਨੇ ਕਿ ਉਹ ਦਿੱਲੀ ਨੂੰ ਵੀ ਮਿਲਦੇ ਨੇ ਉਹ ਪੰਜਾਬ ਨੂੰ ਵੀ ਮਿਲਦੇ ਦਿੰਗੇ ਜੇਕਰ ਉਹ ਬਰਤ ਲੈ ਜਾਣ ਤਾਂ ਠੀਕ ਆ ਜੇਕਰ ਨਾਂ ਮਰਤੇ ਜਾਣ ਜਿਹੜੇ ਸਰਦਾਰ ਜੀ ਗੱਲ ਕਰਦੇ ਸੀ ਤਾਂ ਉਹਦੇ ਤੇ ਵਿਆਜ ਦੇਣਾ ਪੈਂਦਾਗਾ ਉਹਦੇ ਤੇ ਸਾਨੂੰ ਵਿਆਜ ਦੇਣਾ ਪੈਂਦਾਗਾ ਜਿਹੜੀ ਤੁਸੀਂ ਹੁਣ ਕਹਿੰਦੇ ਹੋ ਕਿ ਜੇ ਇੰਨੇ ਹਜ਼ਾਰ ਕਰੋੜ ਰੁਪਇਆ 12000 ਕਰੋੜ ਰੁਪਇਆ ਜੇ ਅਸੀਂ ਉਹਨੂੰ ਵਰਤਾਂਗੇ ਤਾਂ ਸਾਡੀ ਬੋਰਿੰਗ ਲਿਮਟ ਤੋਂ ਕੱਟਿਆ ਜਾਊਗਾ ਉਹ ਬੋਰਿੰਗ ਲਿਮਟ ਤੋਂ ਮਾਈਨਸ ਹੋਊਗਾ ਔਰ ਉਸ ਦੇ ਉੱਤੇ ਸਭ ਤੋਂ ਮਹਿੰਗਾ ਵਿਆਜ ਦੇਣਾ ਪਊਗਾ 8.15% 8.15% ਦਾ ਵਿਆਜ ਦੇਣਾ ਪਊਗਾ ਇਹ ਸੈਂਟਰ ਸਰਕਾਰ ਦੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋ ਸਾਥੀ ਜਿਹੜੇ ਨੇਗੇ ਉਹ ਟੀਵੀ ਤੇ ਦੇਖ ਕੇ ਅਖਬਾਰਾਂ ਤੇ ਪੜ੍ਹ ਕੇ ਉਹਨਾਂ ਫਿਗਰਾਂ ਨੂੰ ਜਿਹੜਾ ਕਦੇ ਨਾ ਕਦੇ ਬੋਲ ਦਿੰਦੇ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਬਚਾਉਣਾ ਪੈਂਦਾ ਡਿਸਾਸਟਰ ਮੈਨੇਜਮੈਂਟ ਐਕਟ ਕਦੋਂ ਲਾਗੂ ਹੁੰਦਾ

اور تسی کلکولیشن کیتا ہوگا تسی انہا کیبنٹ آنے حصہ دا میمبر ہوں گے جنہا کیبنٹ نے وہ پیسے خرچے نہیں گے جنہا کیبنٹ نے وہ پیسے خرچے نہیں گے انہا کیبنٹ آنے تسی حصہ رہے ہوں گے انہا کیبنٹ جو بیٹھ کے تسی پاس کر دے رہے ہوں گے یہ پیسہ کتھے لگنا گا کووڈ قدم آیا سی شاید پول گے ہوں گے کووڈ سمیں سرکار کی دی سی کووڈ سمیں پنجاب سرکار کی دی سی گی پنجاب جاندہ کہ اس سمیں کانگرس پارٹی دی سرکار سی ਕਿੰਨੇ ਪੈਸੇ ਖਰਚੇ ਡਿਸਾਸਟਰ ਮੈਨੇਜਮੈਂਟ ਦੇ ਬੋਡ ਦੇ ਫੰਡ ਚ ਇਹ ਤਾਂ ਪੜ ਕੇ ਆ ਜਾਂਦੇ ਇਹ ਤਾਂ ਦੇਖ ਕੇ ਆ ਜਾਂਦੇ ਸਿੱਧਾ ਹੀ ਕਹਿਤਾ ਕਿ ਸਰਕਾਰ ਨੂੰ ਕ੍ਰਿਟਿਸਿਜ਼ਮ ਕਰਨਾਗਾ ਭਗਵੰਤਬਾਹੂ ਨੂੰ ਘੇੜਨਾਗਾ ਉਹਦੇ ਖਿਲਾਫ ਕੁਝ ਬੋਲਣਾਗਾ ਕੋਈ ਨਾ ਕੋਈ ਕੱਢ ਲਈਏ ਯਾਰ ਮੇਰਾ ਛੱਪ ਗਿਆ ਉਹੀ ਬੋਲ ਦੋ ਜਿਹੜਾ ਛੱਪ ਗਿਆ ਉਹੀ ਬੋਲ ਦੋ ਮੈਂ ਹਾਊਸ ਦੇ ਸਾਹਮਣੇ ਰੱਖਣਾ ਚਾਹੁੰਨਾਗਾ 2017 ਤੋਂ ਲੈ ਕੇ 22 ਤੱਕ ਮੈਂ ਤੁਹਾਨੂੰ ਕਰੈਕਟ ਕਰ ਦਿਆਂ 2017 ਤੋਂ ਲੈ ਕੇ 22 ਤੱਕ 2061 ਰੁਪਏ ਸੈਂਟਰ ਵੱਲੋਂ ਡਿਸਾਸਟਰ ਮੈਨੇਜਮੈਂਟ ਅਕਟ ਚਾਇਲਡ ਔਰ ਜਿਹਦੇ ਵਿੱਚੋਂ 1678 ਕਰੋੜ ਰੁਪਇਆ ਤੁਹਾਡੇ ਵੱਲੋਂ ਐਕਸਪੈਂਡੀਚਰ ਆ ਖਰਚਿਆ ਗਿਆਗਾ ਖਰਚਾ ਕੀਤਾ ਗਿਆਗਾ ਔਰ ਸਾਡੇ ਸਮੇਂ ਵੀ ਮੰਨਦਾ ਕਿ ਪੈਸੇ ਆਏ ਨੇਗੇ 1582 ਕਰੋੜ ਰੁਪਇਆ ਆਇਆਗਾ ਜਿਹਦੇ ਤੋਂ 669 ਕਰੋੜ ਰੁਪਇਆ ਸੀ ਖਰਚੇ ਨੇਗੇ ਇਹ ਕੇਂਦਰ ਸਰਕਾਰ ਦੀ ਕੰਟਰੀਬਿਊਸ਼ਨ ਆ ਔਰ ਜਿਹੜੀ ਕੰਟਰੀਬਿਊਸ਼ਨ ਤੁਸੀਂ ਬਿਆਜ਼ ਦਰ ਬਿਆਜ਼ ਲਾ ਰਹੇ ਹੋ ਉਹ ਮੈਂ ਸਮਝਦਾ ਤੁਸੀਂ ਇੱਕ ਪੰਜਾਬ ਵਿਰੋਧੀ ਰੋਲ ਨਵਾਉਣ ਦਾ ਕੰਮ ਕਰ ਰਹੇ ਹੋ ਉਹ ਜਿਹੜੇ ਪੈਸੇ ਦਿੰਦੇ ਲੇਗੇ ਜੋ ਖਰਚੇ ਨਾ ਜਾਣ ਮੰਨੋ ਸੀਐਮ ਸਾਹਿਬ ਉਹਨਾਂ ਤੇ ਆਪਰ ਨੂੰ ਵਿਆਜ ਦੇਣਾ ਪੈਂਦਾਗਾ ਉਹਨਾਂ ਨੂੰ ਨੈਟਵਰਕ ਚ ਲਿਖ ਲੈਂਦੇ ਲੇਗੇ ਉਹ ਸਾਡੀ ਬੋਰਿੰਗ ਲਿਮਟ ਚੋਂ ਕੱਟ ਲਦੇ ਨੇਗੇ ਪਰ ਲੇਕਿਨ ਅਫਸੋਸ ਸਾਨੂੰ ਇੱਕ ਜਿ ਇੱਕ ਪਲੇਟਫਾਰਮ ਤੇ ਖੜਨ ਦੀ ਬਜਾਏ ਅਸੀਂ ਪੰਜਾਬ ਨੂੰ ਕ੍ਰਿਡਿਟਿਸਿਮ ਕਰਨ ਲੱਗੇ ਕਿ ਜੀ ਬਾ 12000 ਕੋਟ ਰੁਪਏ ਲੈ ਗਿਆ ਕੌਣ ਉੱਠ ਕੇ ਲੈ ਗਿਆ ਮੈਂ ਪੁੱਛ ਰਹਾ ਤਾਂ ਉਹਨਾਂ ਕਾਂਗਰਸ ਦੇ ਸਾਥੀਆਂ ਨੂੰ ਕੀ ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਤੁਸੀਂ ਪੈਸੇ ਆਪਣੇ ਖਰਚ ਕੀਤੇ ਸੀ ਤੁਹਾਡੇ ਸਮੇਂ ਚ ਖਰਚ ਹੋਏ ਲੰਗੇ ਉਹ ਕਿੱਥੇ ਖਰਚ ਹੋਏ ਲੰਗੇ ਮਾਨ ਜੋ 1 2 3 4 ਬੰਦੇ ਤਾਂ ਉਹ ਸੌਰੀ ਮੈਂਬਰ ਤਾਂ ਉਸ ਕੈਬਨਟ ਦਾ ਹਿੱਸਾ ਸੀਗੇ ਮਾਨ ਜੋ ਕੈਪਟਨ ਸਾਹਿਬ ਦਾ ਵੀ ਹਿੱਸਾ ਸੀ ਚੰਨੀ ਸਾਹਿਬ ਦਾ ਵੀ ਹਿੱਸਾ ਸੀ ਕੀ ਤੁਸੀਂ ਕੈਬਨਟ ਚ ਜਾ ਕੇ ਬੈਠ ਕੇ ਦਸਕਤ ਕਰਕੇ ਆ ਜਾਂਦੇ ਸੀਗੇ ਕੀ ਤੁਸੀਂ ਕੈਬਨਟ ਦੇ ਫੈਸਲੇ ਨੂੰ ਫੋਲੋ ਨਹੀਂ ਕਰਦੇ ਸੀ ਕੀ ਤੁਸੀਂ ਉਹਨਾਂ ਕੈਬਨਟਾਂ ਚ ਪੜ ਕੇ ਨਹੀਂ ਜਾਂਦੇ ਸੀ ਜੰਡੇ ਕੀ ਤੁਸੀਂ ਸਿਰਫ ਉੱਥੇ ਹਰਦੀ ਲੌਣ ਜਾਂਦੇ ਸੀਗੇ ਬੜਾ ਅੱਛਾ ਲੱਗਿਆ ਮੈਂ ਦੇਖ ਰਿਹਾ ਸੀਗਾ ਕਿ 1 ਮਿੰਟ ਬਾਅਦ 12000 ਕਰੋੜ ਰੁਪਇਆ 12000 ਕਰੋੜ ਰੁਪਇਆ ਉਹ ਭਾਈ ਪਹਿਲਾਂ ਪੜ ਕੇ ਤਾਂ ਆ ਜਾਂਦੇ ਤੁਸੀਂ ਸਰਕਾਰ ਜੋਗੋਂ ਅਸੀਂ ਤਾਂ ਮੈਂ ਦੇਖ ਰਿਹਾ ਸੀ ਕਿ ਅਸੀਂ ਤਾਂ ਟਾਟ ਵਾਲੇ ਸਕੂਲ ਚ ਪੜਿਆ ਮਾਨ ਸਾਹਿਬ ਗਰੀਬ ਘਰਾਂ ਚੋਂ ਆਇਆਂਗੇ ਉੱਠ ਕੇ ਗਰੀਬ ਪਰਿਵਾਰਾਂ ਚੋਂ ਉੱਠ ਕੇ ਆਇਆਂਗੇ ਇਹ ਤਾਂ ਬੜੇ ਬੜੇ ਕਾਨਵੈਂਟ ਸਕੂਲਾਂ ਚ ਪੜ ਕੇ ਆਏ ਨੇਗੇ ਜਿੱਥੇ ਇਕਨੋਮਿਕਸ ਸਿਖਾਈ ਜਾਂਦੀ ਆ ਜਿੱਥੇ ਪੈਸਿਆਂ ਦਾ ਆਦਾਨ ਪ੍ਰਦਾਨ ਹੁੰਦਾ ਸਾਨੂੰ ਤਾਂ ਸਾਡੇ ਘਰ ਦੇ ਕਦੇ 1 ਰੁਪਿਆ ਦਿੰਦੇ ਸੀ ਕਦੇ 2 ਰੁਪਏ ਦਿੰਦੇ ਸੀਗੇ ਤੁਸੀਂ ਤਾਂ ਤੁਹਾਡੇ ਤਾਂ ਘਰ ਦੇ ਤੁਹਾਨੂੰ ਤੁਹਾਡੇ ਤਾਂ ਉਸ ਸਮੇਂ ਬੈਂਕਾਂ 'ਚ ਖਾਤੇ ਹੁੰਦੇ ਸੀਗੇ ਤੁਸੀਂ ਤਾਂ ਜਾ ਕੇ ਜਿੱਥੇ ਤੁਹਾਡਾ ਸਕੂਲ ਹੁੰਦਾ ਸੀਗਾ ਉੱਥੇ ਸਕੂਲ 'ਚੋਂ ਪੈਸੇ ਕਢਾ ਕੇ ਆਪਣੇ ਵਰਦੇ ਸੀਗੇ ਅਸੀਂ ਤਾਂ ਉਹ ਗਰੀਬ ਲੋਕ ਆ ਜਿਹੜੇ ਜਦੋਂ ਪਰਦੇ ਸੀਗੇ ਤੇ ਸਾਨੂੰ ਤਾਂ ਸਾਡੇ ਬਾਪਾ ਸਾਲ ਦੇ ਅੰਦਰ ਇੱਕ ਅੱਧੀ ਪੈਂਟ ਕਮੀਜ਼ ਐ ਇੱਕ ਅੱਧਾ ਕੁਰਤਾ ਪਜਾਮਾ ਸਮਾਨ ਦੇ ਸੀਗੇ ਅਸੀਂ ਤਾਂ ਉਹਦੇ ਨਾਲ ਹੀ ਅੱਧਾ ਸਾਰਾ ਸਾਲ ਗੁਜ਼ਾਰਾ ਕਰਦੇ ਸੀ ਮੇਰਾ ਕਹਿਣ ਦਾ ਬਾਪਾ ਇਕਨੋਮੀ ਦੀ ਸਮਨ ਮੇਰਾ ਕਹਿਣ ਦਾ ਪਾਬਾ ਅਰਥ ਸ਼ਾਸਤਰੀ ਇਹ ਅਰਥ ਚਾਰਵਿਸ ਜਿਹੜੀ ਸਮਝਾ ਉਹ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੇ ਤੋਂ ਪੱਲੇ ਕਿਨ ਅਫਸੋਸ ਕਿ ਤੁਸੀਂ ਕਦੇ ਗੱਲ ਕਰਦੇ ਹੋ ਸ਼ੇਰ ਸਿੰਘ ਨੂੰ ਹਟਾ ਦਿਓ ਸ਼ੇਰ ਸਿੰਘ ਤੇ ਕਾਰਵਾਈ ਕਰ ਦਿਓ ਕਿਉਂ ਤੁਹਾਨੂੰ ਦਲ ਚੰਗੇ ਨਹੀਂ ਲੱਗਦੇ ਪੰਜਾਬ ਦੇ ਕਿਉਂ ਤੁਹਾਨੂੰ ਗਰੀਬ ਲੋਕਾਂ ਦੇ ਲੋਕ ਨੌਕਰੀਆਂ ਤੇ ਲੱਗੇ ਚੰਗੇ ਨਹੀਂ ਲੱਗਦੇ ਹੈਗੇ ਤੁਸੀਂ ਉਹਨਾਂ ਨੂੰ ਬਾਹਰ ਨੇ ਇਹ ਗੱਲ ਕਹਿ ਰਹੇ ਹੋ ਕਿ ਨਹੀਂ ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿਓ ਪਹਿਲਾਂ ਥੋੜਾ ਬਹੁਤਾ ਪੜ ਲਿਆ ਕਰੋ ਸਰਦਾਰ ਜੀ ਫਿਰ ਉਸ ਤੋਂ ਬਾਅਦ ਗੱਲ ਕਰ ਲਿਆ ਕਰੋ ਮੇਰਾ ਕਹਿਣ ਦਾ ਪਾਪ ਕਿ ਤੁਸੀਂ ਹਮੇਸ਼ਾ ਹੀ ਸਾਡੇ ਪੰਜਾਬ ਨੂੰ ਗੁਮਰਾਹ ਕਰਨ ਦਾ ਗੱਲ ਕੀਤਾ ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਮੈਂ ਸਮਝਦਾ ਲਾਸ਼ਾਂ ਤੇ ਰਾਜਨੀਤੀ ਕਰਨ ਦਾ ਯਤਨ ਕੀਤਾ ਆ ਹੁਣ ਕਾਂਗਰਸ ਪਾਰਟੀ ਦੇ ਬੁਲਾਰੇ ਬੋਲ ਰਹੇ ਸੀਗੇ ਕੀ ਕਹਿ ਰਹੇ ਸੀ ਮੈਂ ਸੀਐਮ ਸਾਹਿਬ ਤੁਸੀਂ ਸ਼ਾਇਦ ਚਲੇ ਗਏ ਸੀਗੇ ਕੀ ਕਹਿ ਰਹੇ ਸੀ ਇਹ ਕਿ ਜਿਹੜਾ ਰੰਗਲਾ ਪੰਜਾਬ ਦਾ ਫੰਡ ਮਾਨਯੋਗ ਸੀਐਮ ਸਾਹਿਬ ਨੇ ਬਣਾਇਆ ਚੜ੍ਹਦੀ ਕਲਾ ਦਾ ਫੰਡ ਉਹਦੇ ਚ ਪੈਂ ਦੇਸ਼ ਭਰ ਦੇ ਲੋਕਾਂ ਨੂੰ ਨਾਰੀਆਂ ਨੂੰ ਬੇਨਤੀ ਕਰਦੇ ਆ ਕਿ ਉਹ ਚ ਪੈਸੇ ਨਾ ਦਿੱਤੇ ਜਾਣ ਇਹ ਬੇਨਤੀ ਕਿਹਦੇ ਵੱਲੋਂ ਹੋਈ ਸੀ ਅੱਜ ਹੌ ਸੁਣ ਰਿਹਾ ਇਹ ਬੇਨਤੀ ਹੋਈ ਸੀ ਕਾਂਗਰਸ ਪਾਰਟੀ ਵੱਲੋਂ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਪੰਜਾਬ ਪ੍ਰੋਧੀਆ ਕਾਂਗਰਸ ਪਾਰਟੀ ਜਿਹੜੀ ਆ ਉਹ ਲੱਖਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ ਚਾਹੇ 84 ਦਾ ਸਪੀਕਰ ਸਾਹਿਬ ਐਤ ਬੋਲਣਾ ਪਊਗਾ ਚਾਹੇ 84 ਦੀ ਗੱਲ ਕਰ ਲਈਏ ਪੰਜਾਬ ਦੇ ਲੋਕਾਂ ਦੇ ਗਲਾਂ ਚ ਕਹਿਰ ਪਾ ਕੇ ਸਾਲੇ ਗਏ ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ ہڑ آئے کانگریس پارٹی نے راجنیتی کیڑ آئے نکلا میرا خیال ہے باجوہ صاحب انہوں کمپلیٹ کر لیں تو اس کے بعد آپ کر لیں گے سپیکر صاحب مان سپیکر صاحب ਤੁਸੀਂ ਇਹਨਾਂ ਨੂੰ ਕੰਪਲੀਟ ਕਰਨ ਦਿਓ ਹਾਊਸ ਦੇ ਅੰਦਰ ਤੁਸੀਂ ਬੈਠੇ ਹੋ ਨਾ ਕੰਪਲੀਟ ਕਰ ਦਿਓ ਯੂ ਕੈਨ ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ ਸਾਰੇ মিডিਆ ਦੇ ਸਾਥੀ ਬੈਠੇ ਲਗੇ ਦੋ ਤਿੰਨ ਫਲੋਰਾਂ ਭਰੀਆਂ ਪਈਆਂ ਲਗੀਆਂ ਸਾਰੇ মিডিਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ ਦੀ ਆਪੋਜੀਸ਼ਨ ਦੇਸ਼ ਪਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ ਤੋ ਇਤੋਂ ਪਤਾ ਲੱਗਦਾਗਾ ਕਿ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਤੁਸੀਂ ਹਰ ਪੀੜਤਾ ਦੀ ਮਦਦ ਐਫਐਮ ਸਾਹਿਬ ਨੂੰ ਕੰਪਲੀਟ ਕਰ ਦਿਓ ਤੁਸੀਂ ਬੈਠੋ ਬੈਠੋ ਲੈਟ ਹਿਮ ਕੰਪਲੀਟ ਤੁਸੀਂ ਬਾਅਦ ਕਲੈਰੀਫਾਈ ਕਰ ਦਿਓ ਕੰਪਲੀਟਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ ਮੈਂ ਤਾਂ ਹਰਾਮ ਸੀਗਾ ਜਦੋਂ ਸਾਥੀ ਗਏ ਇੱਕ ਢੋਕਾਤਾ ਬਣਾ ਲਿਆ ਮੈਨੂੰ ਤਾਂ ਦਾ ਨਾਮ ਨਹੀਂ ਪਤਾ ਸੀਗਾ ਕਿਉਂਕਿ ਜਾਜਾਂਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ ਜਾਜਾਤ ਜਾਂਦੇ ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ ਜਾਜਾਤ ਮਾਈਨਿੰਗ ਚੈੱਕ ਕਰਦੇ ਸੀ ਜਹਾਜਾਂ ਤੇ ਜਾ ਕੇ ਸਰਵੇ ਕਰਦੇ ਸੀਗੇ ਉਹ ਫਿਰ ਦੇਖਿਆ ਕਿ ਯਾਰ ਇੱਕ ਘੜੁਕਾ ਜਾਂ ਬਣਾ ਲਓ ਪਾਣੀ ਚ ਕਿਤੇ ਪੈਰ ਨਾ ਗੱਦੇ ਹੋ ਜਾਣ ਉਹ ਘੜੁਕੇ ਚ ਬਹਿ ਕੇ ਚਲੇਗਾ ਔਰ ਜਦੋਂ ਇਹਨਾਂ ਦੇ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਆ ਨਵਾਈ ਦਾਗਾ ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ ਕਹਦੇ ਪਿੱਛੇ ਆ ਕਾਕਾ ਫੋਟੋ ਲੈਣ ਦੇ ਫੋਟੋ ਤੇ ਨਹੀਂ ਆਉਣੀ ਚਾਹੀਦੀ ਫੋਟੋ ਮੇਰੀ ਆਉਣੀ ਚਾਹੀਦੀ ਆ ਫੋਟੋ ਸ਼ੂਟ ਕਰਵਾਉਣ ਲਈ ਕਹੇ ਸੀਗੇ ਇਟ ਸ਼ੋਅ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ ਲਾਕੇ ਲੋਕਾਂ ਦੇ ਦੁੱਖਾਂ ਦਰਦਾਂ ਜੀਸਾ ਪਾਉਣ ਦੀ ਗੱਲ ਕਰਦੇ ਆ। ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮੰਨ ਲਓ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 31 ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ 31 ਅਗਸਤ ਨੂੰ ਟਾਈਮ ਰੈਂਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ 20000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨੋਰਮਸ ਨੇ ਜਿਹੜੀਆਂ ਉਹਦੀਆਂ ਸ਼ਰਤਾਂ ਨੇਗੀਆਂ ਉਹ ਨਰਮ ਕੀਤੀਆਂ ਜਾਂ ਇੱਕ ਇੱਕ ਗੱਲ ਦੀ ਰਿਕਵੈਸਟ ਇੱਕ ਮਿੰਟ ਜੀ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰ ਆਈਟਮਾਂ ਦੇ ਖਤਮ ਹੁਣ ਤੱਕ ਵਧਾ ਦਿੱਤਾ ਜਾਵੇ ਸਹਿਮਤੀ ਸਦਨ ਜੀ ਕੰਟੀਨਿਊ ਕਰੋ ਜੀ ਸੋ ਮੇਰਾ ਕਹਿਣ ਦਾ ਪਾਪ ਕਾਂਗਰਸ ਪਾਰਟੀ ਦਾ ਲੋਕਪ੍ਰੋਵੀ ਚਿਹਰਾ ਪੰਜਾਬ ਵਿਰੋਧੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰنگਾ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਕੋਹਲ ਜੀ ਦੇ ਔਰ ਬਿਹਾਫ ਆਫ ਸੀਐਮ ਪੜਾ ਕੀ ਦੇ ਖਿਲਾਫ ਆ ਰੈਜ਼ੋਲੂਸ਼ਨ ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ ਉਸ ਲੈਟਰ ਦੀ ਜਿਹੜੀ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ ਉਸ ਗੱਲ ਦੀ ਤਾਕਤ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ ਪੰਜਾਬ ਚ ਆਏ ਸੀ ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਲੈਟਰ ਲਿਖਿਆ ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ 20000 ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ ਪਰ ਅਜਬਸੂ ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ ਸੋ ਮੈਂ ਇਹ ਗੱਲ ਸਪਸ਼ਟ ਕਰਦਾ ਹਾਂ ਸੋਸ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਰ ਕੋਸ ਹਰ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ 1600 ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ ਮੈਂ ਇਸ ਫਲੋਰ ਤੇ ਕਹਿਣਾਗਾ ਉਹਦੇ ਚੋਂ 1 ਰੁਪਇਆ 1 ਠਵਾਨੀ 1 25 ਪੈਸੇ ਹੁਣ ਤੱਕ ਨਹੀਂ ਆਏ ਜਿਹੜੇ ਪੈਸੇ ਆਏ ਨੇ ਨਕਰਕ ਕਰਦੇ ਆ 240 ਕਰੋੜ ਰੁਪਇਆ ਉਹ ਸਿਰਫ ਉਹ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ ਜਿੰਨਾ ਪੈਸਿਆਂ ਦਾ 1 ਫਰਵਰੀ 1 ਫਰਵਰੀ ਤੁਸੀਂ ਦੇਖ ਲਿਓ ਸਾਈਟ ਤੇ ਜਾ ਕੇ 1 ਫਰਵਰੀ 2025 ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ ਉਸ ਸਮੇ ਮੈਡਮ ਨਿਰਬਲਾ ਸੀਤਾਰਾਮ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ ਉਹਦੇ ਸਦੋਂ 240 ਕੁ ਰੁਪਏ ਦੀ ਕਿਸ਼ਤ ਆਈ ਹੈਗੀ ਸੋ ਇਤੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ ਭਾਜਪਾ ਜਿਹੜੀ ਆ ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ ਅੱਜ ਦੋ ਸਾਥੀ ਸੀ ਉਹਨਾਂ ਦੇ ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਲੈਣਗੇ ਜਿਹੜੇ ਸਿੱਧੇ ਜਾਂ ਸਿੱਧੇ ਰੂਪਸ ਉਦਰੀ ਸਟਾਈਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਦਾ ਜਿਆਦਾ ਤਨੀ ਇਹਨਾਂ ਨਹੀਂ ਮੈਨੂੰ ਪਤਾ ਸ ਤੇ ਦੋ ਜਿਹੜੇ ਜਿਹੜੇ ਦੋ ਸਾਥੀ ਸੀ ਚੰਗਾ ਹੁੰਦਾ ਜੇ ਆਜੋ ਆਪਣੀ ਗੱਲ ਰੱਖਦੇ ਜੇ ਆਪਣੀ ਗੱਲ ਕਰਦੇ ਦੱਸ ਕੇ ਜਾਂਦੇ ਕਿ 1600 ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ ਕਿਉਂਕਿ ਭਾਜਪਾ ਅਲਟੀਬੇਲਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ ਪਰਾਜ ਦੇਸ਼ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ ਚ ਨਹੀਂ ਆਇਆ ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨਗੇ ਸਾਡੇ ਸਾਰੇ ਮੰਤਰੀ ਮੈਂ ਦੇਖ ਰਿਹਾ ਸੀਗਾ ਚਾਹੇ ਲਾਲਚੰਦ ਜੀ ਆ ਚਾਹੇ ਸਾਡੇ 43 ਵਾਲਾ ਸਾਹਿਬ ਨੇ ਹਰਜੋਤ ਬੈਂਤ ਜੀ ਆ ਲਾਲ ਲਾਜੀਤ ਭੋਲਰ ਜੀ ਨੇ ਸਾਰੇ ਐਮਐਲਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ ਕੱਲਾ ਕੱਲਾ ਬੰਦਾ ਸਰ ਸਪੀਕਰ ਸਾਹਿਬ ਕੱਲੇ ਕੱਲੇ ਬਦਰੇ ਇਹ ਜੀ ਕਿ ਆਪਦੇ ਹਲਕੇ ਚ ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਲੋਕਾਂ ਦੇ ਨਾਲ ਖੜੇ ਦਿੰਗੇ ਇਸ ਤੋਂ ਬਿਨਾ ਪੈਸੇ ਵੀ ਦਿੱਤੇ ਨੇ ਬਹੁਤ ਸਾਰੀਆਂ ਸਮਾਜਿਕ ਗੈਰ ਸਮਾਜਿਕ ਬਹੁਤ ਸਾਰੀਆਂ ਰਾਜਦਿਕ ਪਾਰਟੀਆਂ ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਮਾਂ ਬਾਹ ਫੜੀਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ ਕੰਟੀਨਿਊ ਜਾਰੀ ਆ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ ਔਰ ਮਾਂਜੋਖ ਸੀਐਮ ਸਾਹਿਬ ਨੇ ਜਿਹੜਾ ਲੈਟਰ ਲਿਖਿਆ ਸੀਗਾ ਉਹਦੇ ਚ 60000 ਕਰੋੜ ਦਾ ਚੱਕਰ ਹੋਇਆ ਸੀ ਕਿਉਂਕਿ ਕਈ ਸਾਥੀ ਫਿਰ ਸ਼ਾਇਦ ਸੀਐਮ ਸਾਹਿਬ ਨੂੰ ਕਿਸੇ ਗੱਲ ਤੋਂ ਲੈ ਕੇ ਜਾਂ ਸਾਡੀ ਸਰਕਾਰ ਨੂੰ ਫਿਰ ਕਿਤਨਾ ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ ਉਹ 60000 ਕਰੋੜ ਰੁਪਏ ਉਹ ਆ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਜਦੋਂ ਇੱਕ ਜਾਦਾ ਸ਼ੇਰੋ ਸ਼ੇਰੀ ਕਰਨ ਵਾਲੇ ਸਾਥੀ ਇਹਨਾਂ ਦੇ ਪੰਜਾਬ ਦੇ ਫਾਈਨਾਂਸ ਮਨਿਸਟਰ ਸੀਗੇ ਉਹਨਾਂ ਨੇ ਧਾਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ ਕਿਸ ਗੱਲ ਦੀ ਸਰ ਵਨ ਨੇਸ਼ਨ ਵਨ ਟੈਕਸ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਦੇ ਉੱਤੇ ਮੋਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ ਇਹ ਕਿ ਆ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ ਅਸੀਂ ਟੀਲ ਦਨ ਅਸੀਂ ਆਪਣਾ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਾਂਗੇ ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ 5 ਸਾਲ ਮਿਲਿਆ ਔਰ ਪਹਿਲੇ 5 ਸਾਲ 17 ਤੋਂ ਲੈ ਕੇ 22 ਤੱਕ ਜਦੋਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ ਉਸ ਤੋਂ ਬਾਅਦ ਉਸ ਸੈਸ ਦਾ ਭੋਗ ਪੈ ਗਿਆ ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ 4 ਤੋਂ 2 ਬਣ ਗਿਆ ਨੇ ਮੈਂ ਇੱਥੇ ਵੀ ਕਰੈਕਟ ਕਰ ਦਿਆਂ 4 ਤੋਂ 2 ਨਹੀਂ ਸਰ ਉਹ 5 ਸੀਗੀਆਂ 4 12 ਸੌਰੀ 5 12 18 ਤੇ 28 ਇੱਕ ਸਪੈਸ਼ਲ ਸੀਗੀ ਹੁਣ ਕੀ ਬਣ ਗਿਆ 5 ਤੇ 12 ਤੇ ਨਾਲ 40 ਹੁਣ ਤਿੰਨ ਇੱਕ ਸਪੈਸ਼ਲ ਸਲਾਬ ਲਿਖਤੀ ਸੋ ਇਸ ਦੇ ਨਾਲ ਅਸੀਂ ਇਸ ਪ੍ਰੋਪੋਜ਼ਲ ਦਾ ਸਮਰਥਨ ਕੀਤਾ ਪਰ ਲੇਕਿਨ ਇਸ ਦੇ ਨਾਲ ਵੀ 6000 ਕਰੋੜ ਰੁਪਏ ਦਾ ਘਟਾਪੂ ਮੈਂ ਫਿਰ ਪਿੱਛੇ ਜਾਣਾ ਥੋੜਾ ਜਿਹਾ ਕਿ ਜਿਹੜੀ ਜੀਐਸਟੀ ਲਾਗੂ ਹੋਈ ਜੋ ਤਾਂ ਬੰਨੇ ਸ਼ਰਮਨ ਟੈਕਸ ਦਾ ਫਾਰਮੂਲਾ ਲਾਗੂ ਹੋਇਆ ਤਾਂ ਪੰਜਾਬ ਦੀ ਜਿਹੜੀ ਪੰਜਾਬ ਦਾ ਨੁਕਸਾਨ ਕਿੰਨਾ ਹੋਇਆ ਪੰਜਾਬ ਦਾ ਨੁਕਸਾਨ ਹੋਇਆ 111000 ਕਰੋੜ ਰੁਪਏ ਦਾ دو ہزار ستارہ لے کے ہون تک پنجاب دا نقصان ہویا ایک لاکھ گیارہ ہزار کروڑ روپے کا پہلے پانچ سال کمپنسیشن کنا ملیا سپیکر صاحب صرف اور صرف کاہٹ ہزار کروڑ روپیہ کاہٹ ہزار کروڑ روپے کا کمپنسن ملیا پھر رمنگ اماؤنٹ کے تھے پناہ ہزار کروڑ روپیہ ریمنگ اماؤنٹ سی سینٹر بل بکایا پی اسی منی اینٹرک نے چلو ٹھیک آ ساری پرانی سکار نے گل منی پر لیکن ਅੱਜ ਸਾਡਾ 50000 ਕਰੋੜ ਰੁਪਏ ਦਾ ਲਾਸ ਹੋਇਆ ਕਿਉਂਕਿ ਕਈ ਵਾਰ ਸਾਥੀ ਦਾ ਮੈਂ ਦੇਖਦਾ ਉਹਨਾਂ ਮੈਂ ਟਵੀਟ ਦੇਖਦਾ ਨਾ ਪੜਦਾ ਉਹਨਾਂ ਨੇ ਕਹਿੰਦੇ ਨੇ ਜੀ 500 ਕਰੋੜ ਰੁਪਏ ਦੀ ਬੋਰਿੰਗ ਕਿਉਂ ਕਰ ਲਈ 200 ਕਰੋੜ ਰੁਪਏ ਕਿਉਂ ਲੈ ਲਿਆ ਭਰਾਵੋ ਇਹ ਤੁਹਾਡੀ ਕੰਸੈਂਟ ਦਿੱਤੀ ਹੋਈ ਆ ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ ਅਸੀਂ ਵੀ ਦੇਸ਼ ਦੇ ਨਾਲ ਆ ਪਰ ਲੇਕਿਨ ਉਹਦੇ ਕਰਕੇ ਜੋ ਹਰਜ਼ਾਨਾ ਜੋ ਘਾਟਾ ਪਿਆਗਾ ਉਹਦੇ ਬਾਰੇ ਵੀ ਸਾਨੂੰ ਸਾਰਾ ਸੋਚ ਲੈਣਾ ਚਾਹੀਦਾਗਾ ਸੋ 50000 ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਕਟਾ ਡਿਊ ਟੂ ਜੀਐਸਟੀ ਪਿਆਗਾ ਜੇ ਪ੍ਰੀ ਜੀਐਸਟੀ ਰੀਜਿਮ ਹੁੰਦੀ ਜੇ ਪ੍ਰੀ ਜੀਐਸਟੀ ਰੀਜਿਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਕਟਾ ਨਹੀਂ ਪੈਣਾ ਸੀਗਾ ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ ਔਰ ਜੋ ਡਾਟਾ ਲਗਾਤਾਰ ਕਿਉਂਕਿ ਅੰਕੜਾ ਵੱਧਦਾ ਜਾ ਰਿਹਾ ਹੈਗਾ ਅੰਕੜਾ ਲਗਾਤਾਰ ਨੁਕਸਾਨ ਦਾ ਵੱਧਦਾ ਜਾ ਰਿਹਾ ਹੈਗਾ ਕਿਤੇ ਡੀਸੈਟਿੰਗ ਹੋ ਰਹੀ ਆ ਕਿਤੇ ਮਕਾਨ ਸਤੇੜਾਂ ਆ ਰਹੀਆਂ ਨੇ ਕਿ ਆ ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇ ਕਿ ਪਰਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁੜੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮਿਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਅਤ ਨੂੰ ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ ਮਾਨਜੋਗ ਸਪੀਕਰ ਸਾਹਿਬ ਤੁਸੀਂ ਵੀ ਜਾਣਦੇ ਹੋ ਸਾਰਾ ਹੌ ਜਾਣਦਾ ਜਦੋਂ ਤੈਨ ਕਾਲੇ ਕਾਨੂੰਨ ਆਏ ਸੀ ਜਦੋਂ ਤੈਨ ਬਲੈਕ ਲਾਜ਼ ਆਏ ਸੀ ਤਾਂ ਪੰਜਾਬ ਦੇ ਕਿਸਾਨ ਨੇ ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੁਕਮ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਝੁਕੜਾ ਪਿਆ ਸੀਗਾ ਅੱਜ ਉਹੀ ਖੁੰਦਕ ਜਿਹੜੀ ਆ ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਪ੍ਰਤੀ ਪਾਲ ਕੇ ਬੈਠੇ ਨੇ ਇਹੀ ਕਾਰਨਾਂ ਕਿ ਸਿਰਫ ਅਨਾਉਂਸ ਕਰਕੇ ਅਜੇ ਤੱਕ ਇੱਕ ਪੈਸਾ ਨਹੀਂ ਆਇਆ ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ ਅਸੀਂ ਤਾਂ ਮੈਂ ਦੱਸਣਾ ਚਾਹੁੰਨਾ ਹਾਊਸ ਨੂੰ ਕਿ ਹੁਣ ਤੱਕ ਜਿੰਨਾ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ ਉਹਨਾਂ ਲਗਭਗ 59 ਉਹਨਾਂ ਪਰਿਵਾਰਾਂ ਨੂੰ ਅਸੀਂ ਜਿਹੜੀ ਆ مالی ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਗੇ ਔਰ ਜਿੱਦਾਂ ਜਿੱਦਾਂ ਗਰਦਾਬਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ ਪੈਸੇ ਜਾ ਰਹੇ ਨੇਗੇ ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਿਵਾਉਣਾਗਾ ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ ਉਹ ਹਰ ਪੀੜਤਾ ਦੀ ਮਦਦ ਲਈ ਲਾਇਆ ਜਾਊਗਾ ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦੁਆ ਕਿਸੇ ਹੋਰ ਵਿਅਕਤੀ ਨੂੰ ਐਮਬੈਸਲਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਨਜ਼ਰ ਰੱਖ ਲੈਣੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ ਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਤੇ ਸਰਕਾਰ ਆ ਉਹ ਅਫਗਾਨਿਸਤਾਨ ਦੀ ਮਦਦ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ ਪਰ ਸਾਡੇ ਲਈ ਜੇ 1 ਮਹੀਨੇ ਬਾਅਦ ਵੀ ਆਏ ਤਾਂ ਵੀ 1600 ਕਰੋੜ ਰੁਪਏ ਉਹ ਵੀ ਹਜੇ ਤੱਕ ਦਿੱਤਾ ਨਹੀਂ ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਟ ਦੇ ਕਲੀਗ ਵਰਿੰਦਰ ਗੋਲਜੀ ਨੇ ਪੇਸ਼ ਕੀਤਾਗਾ ਮੈਂ ਦੀ ਤਾਇਦ ਕਰਦਾਗਾ ਮੈਂ ਦੀ ਇੰਡੋਰਸ ਕਰਦਾਗਾ ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਾਂ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਵੇ ਔਰ ਸਟੇਟ ਜਿਹੜੇ ਨੇ ਕਿ ਉਹ ਮੁੰਡੇ ਮੁੰਡਕ ਜਾਂ ਔਰ ਸਟੇਟ ਜਿਹੜੇ ਨੇ ਕਿ ਉਥੇ ਗੋਡੇ ਟੇਕ ਦੇਣ ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ ਚਾਹਾਂ ਦਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ ਇਹ ਕਾਮਨ ਕਾਜ ਆ ਜੇ ਮੈਂ ਕਾਂਗਰਸ ਨੂੰ ਫੇਰ ਕਹਿਣਾ ਤੁਸੀਂ ਆਪਣੇ ओरिजिनल ਰੂਪ ਚ ਆਜੋ ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਲਈ ਤੁਸੀਂ ਕੰਟੈਕਟ ਲਈ ਸਾਥ ਦੇ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਪੰਜਾਬੀਆਂ ਨੂੰ ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ ਪੰਜਾਬ ਜਿਹੜਾ ਉਹ ਯੂਨਾਈਟ ਆ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਥੈਂਕ ਯੂ ਉਹ ਮੈਂ ਤੁਸੀਂ ਬੈਠੋ ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ ਮੰਤਰੀ ਜੀ ਕੀ ਭਾਈ ਦੇਖੋ ਕਿਸੇ ਸਾਬ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਨਾਰੇ ਰਿਕਾਰਡ ਨਾ ਕੀਤੇ ਜਾਣ ਹਮੇਸ਼ਾ ਝੂਠ ਬੋਲਣ ਦੇ ਮਾਰਨਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕਿਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਇਆ ਦਾ ਦੇ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਨਹੀਂ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ ਪਰ ਮੈਂ ਬੇਨਤੀ ਕਰਦਾ ਹੈ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ میں تو اڈیا تار گلان سہمت ہے اس منگل میں بھی سہمت ہے سارے سہمت نے ہاؤ سارا سہمت ہے پر آپ کاروائی چل رہی سدن بی منٹ سگٹ کیتا جاندہ ہے